ਭਾਜੀ, ਕੀ ਨਾਮ ਹੈ ਆਪਣਾ?
ਰਾਜੇਸ਼ ਜੈਨ।
ਇਹ ਕਾਹਦੀ ਦੁਕਾਨ ਹੈ ਤੇ ਕਿੱਥੇ ਹੈ ਦੁਕਾਨ ਤੁਹਾਡੀ?
ਹਾਰਾਂ ਦੀ ਦੁਕਾਨ ਆ ਜੀ, ਮਨਿਆਰੀ ਦੀ ਦੁਕਾਨ ਆ, ਪ੍ਰਤਾਪ bazar ਦੇ ਵਿੱਚ ਹੈ ਜੀ ਦੁਕਾਨ।
ਇਹ ਕੀ ਹੋਇਆ ਸਾਰਾ ਮਾਮਲਾ ਬੀਤੀ ਰਾਤ?
ਸਰ, ਸਵੇਰੇ ਜਿਸ ਵੇਲੇ ਅਸੀਂ ਰਾਤੀ ਦੁਕਾਨ ਬੰਦ ਕਰ ਗਏ 8:30 ਵਜੇ, ਕੁਛ ਨਹੀਂ ਸੀਗਾ। ਸਵੇਰੇ ਸੀ ਬੇਟਾ ਸਵੇਰੇ 9:30 ਵਜੇ ਦੁਕਾਨ ਖੋਲ੍ਹਣ ਆਇਆ ਤੇ ਸ਼ਟਰ ਨਹੀਂ ਖੁੱਲਿਆ। ਉਹਨੇ ਮੈਨੂੰ ਫੋਨ ਕੀਤਾ, "ਪਾਪਾ, ਸ਼ਟਰ ਨਹੀਂ ਖੁੱਲ੍ਹਦਾ ਪਿਆ।" ਮੈਂ ਕਿਹਾ, "ਹਿਲਾ ਕੇ ਦੇਖ, ਖੁੱਲ੍ਹ ਜਾਊਗਾ।" ਜਦ ਕਿ ਸ਼ਟਰ ਅੰਦਰੋਂ ਫਸਿਆ ਹੋਣਾ, ਸਾਨੂੰ ਨਹੀਂ ਪਤਾ ਸੀਗਾ। ਤੇ ਸ਼ਟਰ ਖੁੱਲ੍ਹਿਆ, ਉਹ ਅੰਦਰ ਆ ਕੇ ਦੇਖਿਆ, ਉਹਨੇ ਲਾਈਟ ਜਗਾਈ ਤੇ ਕਹਿੰਦਾ, "ਪਾਪਾ, ਗੱਲਾ ਟੁੱਟਿਆ, ਚੋਰੀ ਹੋ ਗਈ ਹੈ।" ਮੈਂ ਘਰੋਂ ਉਸੇ ਵੇਲੇ ਨੱਠਿਆ ਤੇ ਆ ਕੇ ਦੇਖਿਆ ਤੇ ਗੱਲਾ ਟੁੱਟਿਆ ਸੀਗਾ ਤੇ ਨੋਟਾਂ ਵਾਲੇ ਹਾਰ ਇੱਥੋਂ ਸਾਰੇ ਲੱਥੇ ਹੋਏ ਸੀਗੇ, ਗਏ ਹੋਏ ਸੀਗੇ। ਇਹ
ਇਹ ਇਕੱਲੇ ਆਪਣਾ ਨੋਟਾਂ ਤੇ ਉਹਨਾਂ ਨੇ ਹੱਥ ਸਾਫ਼ ਕੀਤਾ ਜਾਂ ਕੁਝ ਨਗਦੀ ਵੀ?
ਨਹੀਂ ਜੀ, ਗੱਲੇ 'ਚ ਪੈਸੇ ਸੀਗੇ, ਦੀਵਾਲੀ ਦੀ ਸਾਰੀ ਆਪਣੀ ਬਚਤ ਸੀਗੀ, ਲੋਕਾਂ ਦੇ ਪੈਸੇ ਦੇਣੇ ਸੀ ਅਸੀਂ, ਉਹ ਗੱਲੇ 'ਚ ਰੱਖੇ ਹੋਏ ਸੀਗੇ।
ਕਿੰਨੇ ਕੁ ਪੈਸੇ ਸੀਗੇ?
ਉਹ ਤਕਰੀਬਨ 7 ਤੋਂ 8 ਲੱਖ ਰੁਪਏ ਸੀਗਾ।
ਤੇ ਜਿਹੜੇ ਨੋਟਾਂ ਦੇ ਬਣੇ ਹੋਏ ਹਾਰ ਸੀਗੇ, ਉਹ ਕਿੰਨੇ?
ਹਾਂਜੀ, ਉਹ 2 ਲੱਖ ਰੁਪਏ ਦੇ ਸੀਗੇ ਜੀ।
ਤੇ ਟੋਟਲ ਮਿਲਾ ਕੇ ਤੁਹਾਡਾ ਕਿੰਨਾ ਕੁ ਨੁਕਸਾਨ ਹੈ?
ਤਕਰੀਬਨ 10 ਕੁ ਲੱਖ ਦਾ ਨੁਕਸਾਨ ਹੈ ਜੀ।
ਤੇ ਕੀ ਇਹਦੇ ਸੰਬੰਧੀ ਆਪਾਂ ਸੰਬੰਧਿਤ ਪੁਲਿਸ ਥਾਣੇ ਨੂੰ ਸੂਚਿਤ ਕੀਤਾ?
ਹਾਂਜੀ, ਪੁਲਿਸ ਨੂੰ ਸੂਚਿਤ ਕਰ ਦਿੱਤਾ ਜੀ। ਉਹ ਆਏ ਸੀਗੇ, ਚੈੱਕ ਕਰਨ ਆਏ ਸੀਗੇ, ਫਿਰ ਉਹ ਫਿੰਗਰਪ੍ਰਿੰਟਸ ਵਾਲੇ ਭੇਜੇ ਨੇ, ਉਹ ਆਪਣਾ ਕੰਮ ਕਰਦੇ ਪਏ ਨੇ।
ਤੇ ਆਪਾਂ ਇਹਦੀ ਕੀ ਮੰਗ ਕਰਦੇ ਆ, ਜਿਹੜਾ ਚੋਰੀਆਂ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਆ?
ਬਾਊ ਜੀ, ਸਾਰੀ ਜ਼ਿੰਦਗੀ ਦੀ ਕਮਾਈ ਲੈ ਜਾਂਦੇ ਅਗਲੇ। ਹੁਣ ਕੀ ਕਰੀਏ ਇਸ ਚੀਜ਼ ਨੂੰ, ਕੀ ਹੱਲ ਆ ਉਸ ਚੀਜ਼ ਦਾ? ਅਸੀਂ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਚੋਰ ਫੜੇ ਜਾਣ ਤੇ ਸਾਡਾ ਜਿਹੜਾ ਨੁਕਸਾਨ ਆ ਪੂਰਾ ਕੀਤਾ ਜਾਵੇ।
ਇਹ ਜਿਹੜੇ ਚੋਰ ਆ, ਤੁਹਾਡਾ ਸ਼ਟਰ ਤੋੜ ਕੇ ਅੰਦਰ ਵੜੇ ਆ ਕਿ ਕਿਸੇ ਹੋਰ ਰਸਤੇ ਤੋਂ ਅੰਦਰ ਆਏ ਆ?
ਨਹੀਂ ਜੀ, ਉਹ ਧੂਰ ਉੱਪਰੋਂ ਆਏ ਆ ਜੀ, ਉਹਨਾਂ ਨੇ ਉੱਪਰ ਕਟਰ ਚਲਾਇਆ ਵਾ। ਕਟਰ, ਲੋਹੇ ਦਾ ਗੇਟ ਲੱਗਾ ਸੀਗਾ, ਕਟਰ।
ਕਟਰ ਕਿਹੜਾ ਚਲਾਇਆ?
ਲੋਹੇ ਦਾ ਗੇਟ, ਲੋਹੇ ਦਾ ਕਟਰ ਚਲਾਇਆ, ਲੋਹੇ ਦਾ ਗੇਟ ਲੱਗਿਆ ਸੀ, ਉਹ ਕੱਟਿਆ।
ਇਲੈਕਟ੍ਰੋਨਿਕ ਕਟਰ ਜਿਹੜਾ।
ਇਲੈਕਟ੍ਰੋਨਿਕ ਕਟਰ। ਉਹ ਕੱਟ ਕੇ ਉਹਨਾਂ ਨੇ ਕੁੰਡਾ ਖੋਲ੍ਹਿਆ, ਕੁੰਡਾ ਖੋਲ੍ਹ ਕੇ ਅੰਦਰ ਆਏ ਆ, ਥੱਲੇ ਗੱਲਾ ਵੀ ਖੋਲ੍ਹਿਆ, ਗੱਲਾ ਤੋੜਿਆ, ਉੱਤੇ ਕਟਰ ਚਲਾਇਆ ਵਾ, ਉਹਦੀ ਚਾਬੀ ਇੱਥੇ ਪਈ ਹੈ, ਕਟਰ ਦੇ ਬਲੇਡ ਇੱਥੇ ਗਿਰੇ ਪਏ ਨੇ। ਕਾਫੀ ਦੇਰ ਬੈਠੇ ਉਹ ਕੰਮ ਕਰਦੇ ਰਹੇ ਤੇ ਉਹ ਸਾਰਾ ਕੁਝ ਸਾਫ਼ ਕਰਕੇ ਚਲੇ ਗਏ।